ਕਿਸਾਨ ਵੀਰੋ, ਜ਼ਿਆਦਾਤਰ ਮੈਂ ਕਿਸਾਨ ਵੀਰ ਤਾਂ ਆਹਨਾ ਹੁੰਦਾ ਕਿ ਕਿਸਾਨਾਂ ਦਾ ਹੀ ਇਹਨਾਂ ਚੀਜ਼ਾਂ ਨਾਲ ਵਾਹ ਪੈਂਦਾ। ਵੇਖੋ, ਇਹ ਆ ਘੋਰ ਕਲਯੁੱਗ ਦੀਆਂ ਨਿਸ਼ਾਨੀਆਂ। ਇੰਨਾ ਭਿਆਨਕ ਸੱਪ ਆ ਜਿਹੜਾ, ਇਹ ਸਾਉਣ ਦੇ ਮਹੀਨੇ 'ਚ ਤਾਂ ਮਿਲ ਸਕਦਾ, ਕਿਉਂਕਿ ਉਦੋਂ ਆਪਾਂ ਨੇ ਸੱਪ ਹੰਕਾਰੇ ਹੁੰਦੇ ਆ, ਪਰ ਦੀਵਾਲੀ ਤੋਂ ਬਾਅਦ ਸੱਪ ਆ ਜਿਹੜੇ ਬਹੁਤ ਘੱਟ ਮਿਲਦੇ ਆ। ਹੁਣ ਆਹ ਜਿਹੜਾ ਸੱਪ ਹੈ, ਇਹ ਬਹੁਤ ਜ਼ਹਿਰੀਲਾ ਸੱਪ ਹੈ, ਜਿਹਨੂੰ ਪਰਖ ਆ, ਵੇਖ ਲਓ ਤੁਸੀਂ ਵੀ ਇਹਦਾ ਸਿਰ ਕਿੰਨਾ ਚੌੜਾ ਹੈ। ਤੇ ਇੰਨਾ ਜ਼ਹਿਰੀਲਾ ਸੱਪ ਕੁਦਰਤੀ ਇਹ ਬੱਚੀ ਨੂੰ ਪਤਾ ਲੱਗ ਗਿਆ, ਕੈਮਰਾ ਕਰਕੇ ਵਿਖਾ ਕੁੜੀ ਦਾ। ਇਹਨੂੰ ਇਹ ਵਿਚਾਰੀ ਨੇ ਦੱਸਤਾ ਤਾਂ ਇਹ ਸੱਪ ਆ ਜਿਹੜਾ ਅਸੀਂ ਫੜ ਲਿਆ।
ਨਹੀਂ ਯਾਰ, ਤੇਰੀਆਂ ਰੀਸਾਂ ਨਹੀਂ ਕੋਈ ਕਰ ਸਕਦਾ ਪੰਜਾਬ ਦੇ ਵਿੱਚ, ਨਹੀਂ ਕੋਈ ਕਰ ਸਕਦਾ।
ਪਰ ਵੀਰੋ, ਇਹ ਬਹੁਤ ਹੀ ਭਿਆਨਕ ਸੱਪ ਹੈ। ਵਾਹਿਗੁਰੂ ਨੇ ਕਿਰਪਾ ਕੀਤੀ ਹੈ, ਮੇਰੇ ਬੱਚੇ ਨੂੰ, ਮੇਰੀ ਪੋਤਰੀ ਨੂੰ ਇਸ ਤੋਂ ਬਚਾ ਲਿਆ। ਮੈਂ ਵਾਹਿਗੁਰੂ ਦਾ ਕੋਟੀ ਕੋਟ ਸ਼ੁਕਰਗੁਜ਼ਾਰ ਹਾਂ। ਤੇ ਹੁਣ ਅਸੀਂ ਇਹਨੂੰ ਸੁਰੱਖਿਅਤ ਥਾਂ ਤੇ, ਯਾਨੀ ਕਿ 3 ਕਿਲੋਮੀਟਰ ਦੂਰ ਜੰਗਲਾਤ ਦੇ ਵਿੱਚ ਨਹਿਰ ਤੇ ਛੱਡ ਕੇ ਆਉਂਦੇ ਹਾਂ। ਬਹੁਤ ਧੰਨਵਾਦ।